ਸਰਦਾਰ ਸੁੱਚਾ ਸਿੰਘ ਜੀ ਕਾਫੀ ਟਾਈਮ ਤੋਂ ਡੀਬੀਐਨ ਡੇਰਾ ਬਾਬਾ ਨਾਨਕ ਤੇ ਤੈਨਾਤ ਸਨ। ਬਾਰਾਂ ਤਰੀਕ ਨੂੰ ਇਹਨਾਂ ਦੀ ਅਚਾਨਕ ਜਿਹੜੀ ਸਿਹਤ ਵਿਗੜ ਗਈ ਤੇ ਡੀਐਮਸੀ ਲੁਧਿਆਣੇ ਹਾਂ ਇਹਨੂੰ ਐਡਮਿਟ ਕਰਾਇਆ ਐਡਮਿਟ ਕਰਾਇਆ ਤੇ ਸਤਾਰਾਂ ਤਰੀਕ ਨੂੰ ਸਵੇਰੇ ਸਾਢੇ ਸੱਤ ਵਜੇ ਉਹਨਾਂ ਦਾ ਡੈਥ ਹੋ ਗਈ।
D M C ਲੁਧਿਆਣੇ ਡੈਥ ਹੋ ਗਈ ਜੀ ਇਹਨਾਂ ਦੀ।
ਤੇ ਪਰਿਵਾਰ ਪੂਰਾ ਦੁਖੀ ਆ ਤੇ ਅੱਜ ਇਹਨਾਂ ਦਾ ਪਿੰਡ ਰਾਜੇ ਕੇ ਸੰਸਕਾਰ ਕੀਤਾ।
ਅੱਜ ਇਹਨਾਂ ਦਾ ਸੰਸਕਾਰ ਸਰਦਾਰ ਸੁੱਚਾ ਸਿੰਘ ਜੀ ਅਹ ਸਬ ਇੰਸਪੈਕਟਰ, ਮੇਰੇ ਚਾਚੇ ਜੀ ਦਾ ਬੇਟਾ, ਮੇਰਾ ਭਰਾ ਸੀਗਾ ਜੀ। ਇਹ ਬਤੌਰ ਸਬ ਇੰਸਪੈਕਟਰ ਡੇਰਾ ਬਾਬਾ ਨਾਨਕ ਇਹਨਾਂ ਦੀ ਡਿਊਟੀ ਸੀਗੀ। ਅਚਾਨਕ ਹੀ ਇਹਨਾਂ ਦੀ ਜਿਹੜੀ ਸਿਹਤ ਸੀ ਵਿਗੜ ਗਈ ਤੇ ਇਹਨਾਂ ਨੂੰ ਡੀਐਮਸੀ ਲੁਧਿਆਣਾ ਜਿਹੜਾ ਸੀ ਦਾਖਲ ਕਰਵਾਇਆ ਗਿਆ। ਉੱਥੇ ਇਹਨਾਂ ਦੀ ਸਤਾਰਾਂ ਤਰੀਕ ਨੂੰ ਡੈਥ ਹੋ ਗਈ ਤੇ ਅੱਜ ਇਹਨਾਂ ਦਾ ਇੱਥੇ ਸੰਸਕਾਰ ਕੀਤਾ ਜਾ ਰਿਹਾ ਜੀ।